ਦਸ ਸਾਲਾਂ ਦੇ ਵਿੱਚ ਚਾਰ ਹਜ਼ਾਰ ਮਾਹਰ ਡਾਕਟਰਾਂ ਦਾ ਹੱਕ ਪੰਜਾਬੀਆਂ ਦੇ ਕੋਲੋਂ ਖੋਹ ਲਿਆ ਗਿਆ। ਜੋ ਇੱਕ ਅਨਸਟਾਰਡ ਕੁਐਸਚਨ ਦੇ ਵਿੱਚ ਸਿਹਤ ਮਹਿਕਮੇ ਤੋਂ ਜਾਣਕਾਰੀ ਮਿਲੀ ਹੈ, ਜਿਹੜਾ ਪੋਸਟ ਗ੍ਰੈਜੂਏਟ ਕਰਨ ਦੇ ਲਈ ਸਟੂਡੈਂਟ ਸਰਕਾਰੀ ਕਾਲਜਾਂ 'ਚ ਐਡਮਿਸ਼ਨ ਲੈਂਦੇ ਆ, ਉਹਨਾਂ ਦੇ ਨਾਲ ਬਾਂਡ ਸਾਈਨ ਕੀਤਾ ਜਾਂਦਾ ਕਿ ਉਹ ਸਰਕਾਰੀ ਹਸਪਤਾਲ ਦੇ ਵਿੱਚ ਸੇਵਾ ਨਿਭਾਉਣਗੇ, ਪਰ ਪਿਛਲੇ ਦਸ ਸਾਲਾਂ ਦੇ ਵਿੱਚ ਉਹ ਸੇਵਾਵਾਂ ਲਈਆਂ ਨਹੀਂ ਗਈਆਂ। ਮਿਲੀ ਭੁਗਤ ਦੇ ਨਾਲ ਉਹਨਾਂ ਨੂੰ ਅਲਾਉ ਕਰ ਦਿੱਤਾ ਗਿਆ ਕਿ ਉਹ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾ ਕੇ ਸੇਵਾਵਾਂ ਨਿਭਾਉਣ। ਸਾਡੇ ਜਿਹੜੇ ਹਸਪਤਾਲ ਹੈ ਉਹ ਖਾਲੀ ਰਹੇ, ਉੱਥੇ ਇੰਟਰਵਿਊ ਲੈ ਕੇ ਵੀ ਡਾਕਟਰ ਅਵੇਲੇਬਲ ਨਹੀਂ ਹੋਏ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਖੁਸ਼ਖਬਰੀ ਸਾਂਝੀ ਕਰਨ ਜਾ ਰਿਹਾ। ਇਹਨੂੰ ਕਿ ਵਿਧਾਨ ਸਭਾ ਦੀ ਕਾਰਵਾਈ ਦੀ ਇੱਕ ਪ੍ਰਾਪਤੀ ਸਾਂਝੀ ਕਰਨ ਜਾ ਰਿਹਾ ਕਿ ਵਿਧਾਨ ਸਭਾ ਦੀ ਕਾਰਵਾਈ ਦੇ ਦੌਰਾਨ ਇੱਕ ਇਸ਼ੂ ਰੇਜ਼ ਕਰਨ ਦੇ ਨਾਲ ਅੱਜ ਪੰਜਾਬ ਦੇ ਵਿੱਚ ਸਰਕਾਰੀ ਹਸਪਤਾਲਾਂ ਦੇ ਵਿੱਚ ਦੋ ਸੌ ਪਚਵੰਜਾ ਦੋ ਸੌ ਪਚਵੰਜਾ ਮਾਹਰ ਸਪੈਸ਼ਲਿਸਟ ਡਾਕਟਰ ਜਿਹੜੇ ਉਹ ਮਿਲੇ ਨੇ। ਇਹ ਇਸ ਕਰਕੇ ਸੰਭਵ ਹੋ ਸਕਿਆ ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਛੇ ਮਾਰਚ ਦੋ ਹਜ਼ਾਰ ਤੇਈ ਨੂੰ ਪੰਜਾਬ ਵਿਧਾਨ ਸਭਾ ਦੇ ਸਦਨ ਦੇ ਵਿੱਚ ਮੈਂ ਇੱਕ ਸਵਾਲ ਦੇ ਰਾਹੀਂ ਤੇ ਸਵਾਲ ਦੇ ਉਪਰੰਤ ਜ਼ੀਰੋ ਆਰ ਦੇ ਵਿੱਚ ਵੀ ਇੱਕ ਮਸਲਾ ਉਠਾਇਆ ਸੀ ਕਿ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚੋਂ ਜਿਹੜੇ ਮਾਹਰ ਡਾਕਟਰ ਬਣਦੇ ਨੇ, ਪੋਸਟ ਗ੍ਰੈਜੂਏਟ ਕਰਦੇ ਨੇ, ਕੋਈ ਹੱਡੀਆਂ ਦਾ ਮਾਹਰ, ਕੋਈ ਮੈਡੀਸਿਨ ਦਾ ਮਾਹਰ, ਕੋਈ ਅੱਖਾਂ ਦਾ ਮਾਹਰ, ਕੋਈ ਹੋਰ ਚੀਜ਼ ਦਾ ਮਾਹਰ, ਉਹ ਇੱਕ ਐਗਰੀਮੈਂਟ ਸਾਈਨ ਕਰਦੇ ਆ ਗਵਰਨਮੈਂਟ ਦੇ ਨਾਲ ਕਿ ਅਸੀਂ ਆਪਣੀ ਡਿਗਰੀ ਪੋਸਟ ਗ੍ਰੈਜੂਏਸ਼ਨ ਕਰਨ ਉਪਰੰਤ ਸਾਲ ਦੋ ਸਾਲ ਸਰਕਾਰੀ ਹਸਪਤਾਲਾਂ ਦੇ ਵਿੱਚ ਸੇਵਾਵਾਂ ਦੇਵਾਂਗੇ। ਪਰ ਇਹ ਜਿਹੜਾ ਐਗਰੀਮੈਂਟ ਹੈ ਉਹ ਪਿਛਲੇ ਦਸ ਸਾਲਾਂ ਤੋਂ ਕਦੇ ਲਾਗੂ ਨਹੀਂ ਹੋ ਰਿਹਾ। ਮਤਲਬ ਪਿਛਲੇ ਪਿਛਲੇ ਦਸ ਸਾਲਾਂ ਤੋਂ ਜਿਹੜੇ ਪੋਸਟ ਗ੍ਰੈਜੂਏਟ ਪਾਸ ਹੋ ਰਹੇ ਨੇ ਉਹ ਸਰਕਾਰੀ ਹਸਪਤਾਲਾਂ ਦੇ ਵਿੱਚ ਸੇਵਾਵਾਂ ਨਹੀਂ ਨਿਭਾ ਰਹੇ ਨੇ, ਜਿਸ ਕਰਕੇ ਤੁਹਾਨੂੰ ਪਤਾ ਵੀ ਸਰਕਾਰੀ ਹਸਪੀਟਲਾਂ ਦੇ ਵਿੱਚ, ਚਾਹੇ ਉਹ ਜ਼ਿਲ੍ਹਾ ਹਸਪੀਟਲ ਨੇ, ਚਾਹੇ ਉਹ ਸਬ ਡਿਵੀਜ਼ਨ ਹਸਪੀਟਲ ਨੇ, ਚਾਹੇ ਉਸ ਤੋਂ ਹੇਠਲੇ ਨੇ, ਉਹਨਾਂ ਦੇ ਵਿੱਚ ਮਾਹਰ ਡਾਕਟਰਾਂ ਦੀ ਕਮੀ ਜਿਹੜੀ ਰਹਿੰਦੀ ਹੈ। ਸਰਕਾਰ ਕਈ ਵਾਰ ਇੰਟਰਵਿਊ ਵੀ ਦਿੰਦੀ ਹੈ, ਡਾਕਟਰਾਂ ਨੂੰ ਕਾਲ ਵੀ ਕਰਦੀ ਹੈ ਅਪਲਾਈ ਕਰਨ ਲਈ, ਪਰ ਕਿਉਂਕਿ ਤਨਖਾਹਾਂ ਵੀ ਕੁਝ ਘੱਟ ਹੁੰਦੀਆਂ ਨੇ, ਇਸ ਕਰਕੇ ਮਾਹਰ ਡਾਕਟਰ ਇਹਨਾਂ ਹਸਪਤਾਲਾਂ ਦੇ ਵਿੱਚ ਨਹੀਂ ਆਉਂਦੇ। ਸਾਰੇ ਜਿਹੜੇ ਡਾਕਟਰ ਹੈ ਉਹ ਆਪਣਾ ਆਜ਼ਾਦੀ ਦੇ ਨਾਲ ਜਾਂ ਕਹਿ ਲਓ ਕਿਸੇ ਵੀ ਤਰ੍ਹਾਂ ਬਾਹਰ ਕੰਮ ਕਰਨਾ ਜ਼ਿਆਦਾ ਪਸੰਦ ਕਰਦੇ ਨੇ। ਇਹ ਮਸਲਾ ਕਿਉਂਕਿ ਵਿਧਾਨ ਸਭਾ ਦੇ ਸਦਨ ਦੇ ਵਿੱਚ ਮੈਂ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਂਦਾ ਸੀਗਾ, ਸਰਕਾਰ ਦੇ ਧਿਆਨ 'ਚ ਲਿਆਂਦਾ ਸੀਗਾ ਕਿ ਜਿਹੜੇ ਡਾਕਟਰ ਅਸੀਂ ਲੈ ਸਕਦੇ ਹਾਂ, ਜ਼ਰੂਰੀ ਜਿਹੜਾ ਸਾਡਾ ਹੱਕ ਹੈ, ਜਿਨ੍ਹਾਂ ਨੇ ਪੋਸਟ ਗ੍ਰੈਜੂਏਟ ਸਰਕਾਰੀ ਹਸਪੀਟਲਾਂ ਤੋਂ ਕੀਤੀ ਹੈ, ਜਿਨ੍ਹਾਂ ਨੇ ਐਗਰੀਮੈਂਟ ਸਾਈਨ ਕੀਤਾ ਹੋਇਆ, ਉਹ ਡਾਕਟਰ ਸਾਨੂੰ ਘੱਟੋ ਘੱਟ ਲੈਣੇ ਚਾਹੀਦੇ ਨੇ।
ਉਸੇ ਦਿਨ ਮਾਨਯੋਗ ਸਿਹਤ ਮੰਤਰੀ ਸਾਹਿਬ ਨੇ ਭਰੋਸਾ ਦਿੱਤਾ ਸੀਗਾ ਵਿਧਾਨ ਸਭਾ ਦੇ ਵਿੱਚ ਕਿ ਹੁਣ ਅਸੀਂ ਇਹ ਜਿਹੜੇ ਐਗਰੀਮੈਂਟ ਹੈ ਇਹਨਾਂ ਨੂੰ ਲਾਗੂ ਕਰਾਂਗੇ ਤੇ ਪੋਸਟ ਗ੍ਰੈਜੂਏਟ ਜਿਹੜੇ ਡਾਕਟਰ ਪਾਸ ਹੁੰਦੇ ਨੇ, ਮਾਹਰ ਡਾਕਟਰ, ਉਹਨਾਂ ਦੀਆਂ ਸੇਵਾਵਾਂ ਅਸੀਂ ਲਵਾਂਗੇ ਸਰਕਾਰੀ ਹਸਪਤਾਲਾਂ ਦੇ ਵਿੱਚ। ਉਸ ਤੋਂ ਉਪਰੰਤ ਵੀ ਮੈਂ ਛੇ ਮਾਰਚ ਦੋ ਹਜ਼ਾਰ ਤੇਈ ਤੋਂ ਬਾਅਦ ਚ ਵੀ ਇਸ ਮਸਲੇ ਦੀ ਲਗਾਤਾਰ ਪੈਰਵਾਈ ਕਰਦਾ ਰਿਹਾ, ਮੰਤਰੀ ਸਾਹਿਬ ਦੇ ਨਾਲ ਵੀ ਤੇ ਸਕੱਤਰ ਸਿਹਤ ਮਹਿਕਮੇ ਦੇ, ਸੈਕਟਰੀ ਸਿਹਤ ਡਿਪਾਰਟਮੈਂਟ ਦੇ ਨਾਲ ਵੀ ਲਗਾਤਾਰ ਪੈਰਵਾਈ ਮੈਂ ਕਰਦਾ ਰਿਹਾ, ਕਿਉਂਕਿ ਭਗਵੰਤ ਮਾਨ ਸਰਕਾਰ, ਮੁੱਖ ਮੰਤਰੀ ਸਾਹਿਬ, ਸਾਡੇ ਸਿਹਤ ਮੰਤਰੀ ਸਾਹਿਬ, ਉਹ ਵੀ ਜਦੋਂ ਇਹ ਮਸਲਾ ਉਹਨਾਂ ਦੇ ਧਿਆਨ ਦੇ ਵਿੱਚ ਆਇਆ, ਉਹ ਵੀ ਹਰ ਵੇਲੇ ਯਤਨਸ਼ੀਲ ਹੁੰਦੇ ਨੇ ਕਿ ਲੋਕ ਹਿੱਤ 'ਚ ਆਪਾਂ ਜਿਹੜਾ ਕੰਮ ਹੈ ਉਹ ਕਰੀਏ। ਸੋ ਅੱਜ ਉਸ ਚੀਜ਼ ਨੂੰ ਬੂਰ ਪਿਆ ਜਿਹੜਾ ਇਹ ਮਸਲਾ ਛੇ ਮਾਰਚ ਦੋ ਹਜ਼ਾਰ ਤੇਈ ਨੂੰ ਪੰਜਾਬ ਦੀ ਵਿਧਾਨ ਸਭਾ 'ਚ ਉਠਾਇਆ ਗਿਆ ਸੀਗਾ ਮੇਰੇ ਵੱਲੋਂ। ਉਸ ਉਪਰੰਤ ਕੱਲ ਦੋ ਸੌ ਪਚਵੰਜਾ ਮਾਹਰ ਡਾਕਟਰ, ਜਿਨ੍ਹਾਂ 'ਚ ਹਰ ਤਰ੍ਹਾਂ ਦੇ ਹੱਡੀਆਂ ਦੇ ਵੀ ਨੇ, ਅੱਖਾਂ ਦੇ ਵੀ ਨੇ, ਮੈਡੀਸਿਨ ਦੇ ਵੀ ਨੇ, ਰੇਡੀਓਲੋਜੀ ਦੇ ਵੀ ਨੇ, ਗਾਇਨੀ ਦੇ ਵੀ ਨੇ, ਹਰ ਤਰ੍ਹਾਂ ਦੇ ਦੋ ਸੌ ਪਚਵੰਜਾ ਮਾਹਰ ਡਾਕਟਰ ਪੰਜਾਬ ਦੇ ਸਰਕਾਰੀ ਹਸਪਤਾਲਾਂ ਨੂੰ ਮਿਲੇ ਨੇ, ਜਿਹਦੇ ਵਿੱਚੋਂ ਸਾਡੇ ropar ਜ਼ਿਲ੍ਹੇ ਦੇ ਵਿੱਚ ਵੀ ਅੱਠ ਦਸ ਡਾਕਟਰ ਜਿਹੜੇ ਆਏ ਨੇ। ਇਸ ਜਿਹੜੀ ਜਿਹੜਾ ਇਹ ਮਸਲਾ ਉਠਾਇਆ ਗਿਆ ਸੀ ਔਰ ਜਿਹੜਾ ਲਾਗੂ ਹੋਇਆ, ਇਹਦੇ ਬਹੁਤ ਵੱਡੇ ਮਾਇਨੇ ਨੇ, ਕਿਉਂਕਿ ਪਹਿਲੀ ਵਾਰ ਦੋ ਸੌ ਪਚਵੰਜਾ ਡਾਕਟਰ ਮਿਲੇ ਨੇ। ਜਿਹੜੇ ਅਗਲੇ ਸਾਲ ਪਾਸ ਹੋਣਗੇ ਉਹਨਾਂ ਵਿੱਚੋਂ ਫੇਰ ਇੰਨੀ ਗਿਣਤੀ ਦੇ ਵਿੱਚ ਆਣਗੇ। ਮਤਲਬ ਜਦੋਂ ਪੰਜ ਸੌ ਡਾਕਟਰ ਅਗਲੇ ਸਾਲ ਜਿਹੜਾ ਉਹ ਮੈਨੂੰ ਉਮੀਦ ਹੈ ਵੀ ਸਰਕਾਰੀ ਹਸਪੀਟਲਾਂ ਦੇ ਵਿੱਚ ਮਾਹਰ ਡਾਕਟਰ ਜਿਹੜਾ ਉਹ ਇਧਰੋਂ ਹੋ ਜਾਣਾ, ਜਿਹੜੇ ਪੋਸਟ ਗ੍ਰੈਜੂਏਟ ਸਟੂਡੈਂਟ ਪਾਸ ਹੋਣੇ ਆ, ਜਿਹੜੇ ਬਾਕੀ ਪਰਮਾਨੈਂਟ ਡਾਕਟਰ ਨੇ ਉਹ ਅਲੱਗ ਨੇ। ਸੋ ਇਹ ਪੰਜ ਸੌ ਡਾਕਟਰ ਆਉਣ ਦੇ ਨਾਲ, ਪੰਜ ਸੌ ਪੋਸਟ ਗ੍ਰੈਜੂਏਟ ਮਾਹਰ ਆਉਣ ਦੇ ਨਾਲ ਪੰਜਾਬ ਦੇ ਹਸਪਤਾਲਾਂ ਦੇ ਵਿੱਚ, ਸਰਕਾਰੀ ਹਸਪਤਾਲਾਂ ਦੇ ਵਿੱਚ ਮਾਹਰਾਂ ਦੀ ਕੋਈ ਕਮੀ ਜਿਹੜੀ ਹੈ ਉਹ ਨਹੀਂ ਰਹੇਗੀ। ਸੋ ਕਈ ਵਾਰ ਇਹ ਵੀ ਗੱਲਾਂ ਹੁੰਦੀਆਂ ਨੇ ਕਿ ਵਿਧਾਨ ਸਭਾ ਜਿਹੜੇ ਮਸਲੇ ਉਠਾਏ ਜਾਂਦੇ ਨੇ ਉਹਨਾਂ ਦਾ ਕੀ ਰਿਜ਼ਲਟ ਨਿਕਲਦਾ। ਸੋ ਇਹ ਬਹੁਤ ਵੱਡਾ ਪੋਜ਼ਿਟਿਵ ਰਿਜ਼ਲਟ ਜਿਹੜਾ ਪੰਜਾਬ ਦੇ ਸਿਹਤ ਖੇਤਰ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਮਸਲਾ ਉਠਾਉਣ ਦੇ ਨਾਲ ਜਿਹੜਾ ਨਿਕਲਿਆ ਹੈ। ਮੈਂ ਵੀਡੀਓ ਵੀ ਸ਼ੇਅਰ ਕਰੂੰਗਾ ਜਿਸ ਦਿਨ ਵਿਧਾਨ ਸਭਾ ਦੇ ਵਿੱਚ ਇਹ ਮਸਲਾ ਉਠਾਇਆ ਗਿਆ ਸੀਗਾ, ਸਿਹਤ ਮੰਤਰੀ ਸਾਹਿਬ ਨੇ ਵੀ ਜਿਸ ਦਿਨ ਇਸ ਤੇ ਐਲਾਨ ਕੀਤਾ ਸੀਗਾ, ਜਿਹੜਾ ਸਵਾਲ ਜਿਹਦਾ ਜਵਾਬ ਵੀ ਆਇਆ ਸੀ ਉਹ ਵੀ ਮੈਂ ਸ਼ੇਅਰ ਕਰੂੰਗਾ, ਜਿਹੜੇ ਦੋ ਸੌ ਪਚਵੰਜਾ ਡਾਕਟਰਾਂ ਦੀ ਨਿਯੁਕਤੀ ਹੋਈ ਹੈ ਉਹ ਵੀ ਸ਼ੇਅਰ ਕਰੂੰਗਾ। ਸੋ ਜੇਕਰ ropar ਵਿਧਾਨ ਸਭਾ ਹਲਕੇ ਦੇ ਲੋਕਾਂ ਨੇ ਮੈਨੂੰ ਆਪਣੀ ਆਵਾਜ਼ ਰੱਖਣ ਦੇ ਲਈ ਵੋਟਾਂ ਪਾ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ, ਸੋ ਮੇਰੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਉੱਥੇ ਜਿਹੜੇ ਸੁਹਿਰਦ ਮਸਲੇ ਲੋਕਾਂ ਦੇ ਉਹ ਉਠਾਏ ਜਾਣ, ਜਿਨ੍ਹਾਂ ਨਾਲ ਬਹੁਤ ਗਿਣਤੀ ਲੋਕਾਂ ਦਾ ਫਾਇਦਾ ਹੋ ਸਕੇ। ਸੋ ਉਹਨਾਂ ਦੇ ਵਿੱਚੋਂ ਹੀ ਇਹ ਮਸਲਾ ਉਠਾਉਣ ਕਰਕੇ ਦੋ ਸੌ ਪਚਵੰਜਾ ਡਾਕਟਰ ਪੰਜਾਬ ਨੂੰ ਮਿਲੇ ਨੇ। ਐਦਾਂ ਜਿਹੜੇ ਹੋਰ ਲੋਕਾਂ ਦੇ ਮਸਲੇ ਆ ਉਹ ਵਿਧਾਨ ਸਭਾ ਦੇ ਵਿੱਚ ਉਠਾਉਂਦੇ ਰਵਾਂਗੇ। ਜਿੰਨੀ ਤਾਕਤ ਲੋਕਾਂ ਨੇ ਦਿੱਤੀ ਹੈ ਉਹਨੂੰ ਲੋਕਾਂ ਦੇ ਹਿੱਤ ਦੇ ਵਿੱਚ ਹਮੇਸ਼ਾ ਹੀ ਵਰਤਦਾ ਰਵਾਂਗਾ, ਤਾਂ ਕਿ ਵੱਧ ਤੋਂ ਵੱਧ ਲੋਕਾਂ ਦਾ ਇਸ ਪਵਿੱਤਰ ਸਦਨ ਦੇ ਰਾਹੀਂ ਫਾਇਦਾ ਕੀਤਾ ਜਾ ਸਕੇ। ਔਰ ਇਸ ਕ੍ਰਾਂਤੀਕਾਰੀ ਸਟੈਪ ਦੇ ਲਈ ਮੈਂ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਔਰ ਸਿਹਤ ਮੰਤਰੀ ਸਾਹਿਬ ਡਾਕਟਰ ਬਲਵੀਰ ਜੀ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਧਿਆਨ 'ਚ ਆਉਂਦਿਆਂ ਹੀ ਇਸ ਮਸਲੇ ਤੇ ਐਡਾ ਵੱਡਾ ਕਦਮ ਚੁੱਕਿਆ, ਜਿਹੜਾ ਕਦਮ ਮੈਨੂੰ ਲੱਗਦਾ ਕਿ ਪੰਜ ਸੌ ਮਾਹਰ ਡਾਕਟਰਾਂ ਦਾ, ਜੇ ਇਸ ਵੇਲੇ ਦੋ ਸੌ ਪਚਵੰਜਾ ਆਏ ਨੇ, ਫਿਰ ਪੰਜ ਸੌ ਜਦੋਂ ਹੋ ਜਾਣਗੇ, ਇਹ ਪੰਜਾਬ ਦੀ ਸਿਹਤ ਖੇਤਰ ਦੇ ਵਿੱਚ ਬਹੁਤ ਵੱਡਾ ਕ੍ਰਾਂਤੀਕਾਰੀ ਸਟੈਪ ਹੈ, ਕਿਉਂਕਿ ਮਾਹਰ ਡਾਕਟਰ ਤਾਂ ਇੱਕ ਨਹੀਂ ਲੱਭਦਾ, ਦੋ ਨਹੀਂ ਲੱਭਦੇ, ਪੰਜ ਨਹੀਂ ਲੱਭਦੇ। ਦੋ ਸੌ ਪਚਵੰਜਾ ਡਾਕਟਰਾਂ ਦੇ ਆਉਣ ਦੇ ਨਾਲ ਬਹੁਤ ਵੱਡੀ ਕ੍ਰਾਂਤੀ ਜਿਹੜੀ ਉਹ ਸਿਹਤ ਖੇਤਰ ਦੇ ਵਿੱਚ ਆਏਗੀ। ਆਓ ਆਪਾਂ ਰਲ ਮਿਲ ਕੇ ਇਦਾਂ ਹੀ ਆਪਣੇ ਸੂਬੇ ਲਈ, ਆਪਣੇ ਇਲਾਕੇ ਲਈ ਕੰਮ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ। ਜੈ ਹਿੰਦ।